ਸਾਲ 2020, 14 ਜਨਵਰੀ, Chandigarh 'ਚ ਇੱਕ ਲੀਡਿੰਗ ਨਿਊਜ਼ ਚੈਨਲ 'ਚ ਮਨਿੰਦਰ ਸਿੰਘ ਪਹੁੰਚਦਾ ਹੈ ਤੇ ਸਟੂਡੀਓ 'ਚ ਲਾਈਵ ਬੈਠ ਕੇ ਕਹਿੰਦਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਮੈਂ ਹੀ ਨਰਸ ਨੂੰ ਮਾਰਿਆ। ਇਸ ਇੰਟਰਵਿਊ ਨੂੰ ਜੋ ਲੋਕ ਦੇਖ ਸੁਣ ਰਹੇ ਹੁੰਦੇ ਨੇ, ਉਹਨਾਂ ਵਾਸਤੇ ਇਹ ਝਟਕੇ ਵਰਗਾ ਹੁੰਦਾ ਹੈ, ਕਿਉਂਕਿ ਇਦਾਂ ਕਦੀ ਹੋਇਆ ਹੀ ਨਹੀਂ ਹੁੰਦਾ ਕਿ ਕੋਈ ਬੰਦਾ TV ਤੇ ਆ ਕੇ ਕਹਿ ਰਿਹਾ ਹੋਵੇ ਕਿ ਮੈਂ ਕਾਤਲ ਹਾਂ। ਇਹ ਬਹੁਤ ਨਵੀਂ ਗੱਲ ਹੁੰਦੀ ਹੈ, ਬਹੁਤ ਨਵੀਂ। ਅੱਜ ਤੱਕ ਤੁਸੀਂ ਕਿੰਨੀ ਵਾਰ ਵੇਖਿਆ ਸੁਣਿਆ ਹੋਣਾ ਕਿ ਗੁਨਾਹਗਾਰ ਨੇ ਪੁਲਿਸ ਅੱਗੇ ਆਪਣਾ ਗੁਨਾਹ ਕਬੂਲ ਕਰ ਲਿਆ, ਕੋਈ ਆਪੇ ਹੀ ਕਨਫੈਸ ਕਰ ਲੈਂਦਾ ਹੈ, ਕਿਸੇ ਤੇ ਸਖਤੀ ਕਰਨੀ ਪੈਂਦੀ ਹੈ, ਕੋਈ ਡਰ ਕੇ ਕਬੂਲ ਕਰ ਲੈਂਦਾ ਹੈ, ਕੋਈ ਹਾਰ ਕੇ ਕਹਿ ਦਿੰਦਾ ਹੈ ਕਿ ਮੈਂ ਹੀ ਅਜਿਹਾ ਕੀਤਾ ਹੈ, ਕੋਈ ਸਰੈਂਡਰ ਕਰ ਜਾਂਦਾ ਹੈ। ਪਰ ਅੱਜ ਤੱਕ ਕਿਸੇ ਨੇ TV ਤੇ ਕਬੂਲਨਾਮਾ ਨਹੀਂ ਵੇਖਿਆ ਸੀ, ਉਹ ਵੀ ਲਾਈਵ। ਥੋੜੀ ਦੇਰ 'ਚ ਪੁਲਿਸ ਇੱਥੇ ਨਿਊਜ਼ ਚੈਨਲ ਦੇ ਦਫ਼ਤਰ 'ਚ ਪਹੁੰਚ ਜਾਂਦੀ ਹੈ ਤੇ ਚਲਦੀ ਇੰਟਰਵਿਊ 'ਚੋਂ ਮਨਿੰਦਰ ਸਿੰਘ ਨੂੰ ਫੜ ਲਿਆ ਜਾਂਦਾ ਹੈ। ਕੌਣ ਸੀ ਇਹ ਮਨਿੰਦਰ ਸਿੰਘ? ਦੇਖਣ 'ਚ ਗੁਰਸਿੱਖ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਦਿਖਣ ਵਾਲਾ, ਚੰਗੇ ਘਰ ਦਾ ਲੱਗਣ ਵਾਲਾ, ਇਹ 31 ਸਾਲਾਂ ਦਾ ਮੁੰਡਾ ਇਦਾਂ ਕਿਉਂ ਕਰ ਗਿਆ ਸੀ? ਸਭ ਜਾਣਨਾ ਚਾਹੁੰਦੇ ਸਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮਨਿੰਦਰ ਸਿੰਘ Chandigarh ਦਾ ਹੀ ਰਹਿਣ ਵਾਲਾ ਹੁੰਦਾ ਹੈ। ਇਸ ਦਾ ਪਰਿਵਾਰ ਸੈਕਟਰ 30 'ਚ ਹੀ ਰਹਿ ਰਿਹਾ ਹੁੰਦਾ ਹੈ, ਜਾਣਕਾਰੀ ਮੁਤਾਬਕ। ਉਸ ਇੰਟਰਵਿਊ 'ਚ ਮਨਿੰਦਰ ਸਿੰਘ ਮੰਨ ਚੁੱਕਾ ਹੁੰਦਾ ਹੈ ਕਿ ਉਸੇ ਨੇ ਹੀ ਗੁਰਲੀਨ ਕੌਰ ਨੂੰ ਮਾਰਿਆ ਹੈ। ਗੁਰਲੀਨ ਕੌਰ ਨਾਮ ਮੈਂ ਇੱਥੇ ਬਦਲ ਦਿੱਤਾ ਹੈ ਤਾਂ ਕਿ ਫੈਮਿਲੀ ਵਾਸਤੇ ਹੋਰ ਔਖਾ ਨਾ ਹੋਏ, ਅੱਗੇ ਉਹਨਾਂ ਤੇ ਦੁੱਖਾਂ ਦਾ ਪਹਾੜ ਹੋਣਾ। ਮਨਿੰਦਰ ਸਿੰਘ ਮੁਤਾਬਕ ਅਪ੍ਰੈਲ 2019 ਚ ਮਨਿੰਦਰ ਸਿੰਘ ਤੇ ਨਰਸ ਗੁਰਲੀਨ ਕੌਰ ਦੋਵੇਂ ਇੱਕ ਮੈਟਰੀਮੋਨੀਅਲ ਸਾਈਟ ਦੇ ਥਰੂ ਮਿਲੇ ਹੁੰਦੇ ਨੇ। ਹਾਲਾਂਕਿ ਗੁਰਲੀਨ ਕੌਰ ਦਾ ਪਰਿਵਾਰ ਇਸ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਕਿਉਂਕਿ ਉਹ ਜੌਬਲੈਸ ਹੁੰਦਾ ਹੈ, ਪਲੱਸ ਇਹਨਾਂ ਦੀ ਜਾਤ 'ਚ ਵੀ ਫਰਕ ਹੁੰਦਾ ਹੈ। ਗੁਰਲੀਨ ਕੌਰ Sangrur ਤੋਂ ਹੁੰਦੀ ਹੈ ਤੇ ਉਹ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਨਰਸ ਹੁੰਦੀ ਹੈ। ਗੁਰਲੀਨ ਕੌਰ ਨੇ ਆਪਣੀ ਜ਼ਿੰਦਗੀ ਨੂੰ ਲੈ ਕੇ ਵੱਡੇ ਸੁਪਨੇ ਦੇਖੇ ਹੁੰਦੇ ਨੇ। ਉਹ ਇੰਤਜ਼ਾਰ 'ਚ ਹੁੰਦੀ ਹੈ ਕਿ ਉਸ ਨੂੰ PGI ਵਰਗੇ ਵੱਡੇ ਤੇ ਨਾਮੀ ਹਸਪਤਾਲ 'ਚ ਕੰਮ ਕਰਨ ਦਾ ਮੌਕਾ ਮਿਲੇ। ਮੀਡੀਆ ਰਿਪੋਰਟਸ ਮੁਤਾਬਕ ਘਰਦਿਆਂ ਦੇ ਮਨਾ ਕਰਨ ਦੇ ਬਾਵਜੂਦ ਇਹ ਦੋਨੋਂ ਮਿਲਦੇ ਰਹਿੰਦੇ ਨੇ। ਇਹਨਾਂ ਨੂੰ ਚੰਗਾ ਲੱਗਦਾ ਹੁੰਦਾ ਹੈ ਇੱਕ ਦੂਜੇ ਨਾਲ ਵਕਤ ਬਿਤਾਉਣਾ। ਹੁਣ ਮਨਿੰਦਰ ਸਿੰਘ ਦੀ ਤਾਂ ਜੌਬ ਹੁੰਦੀ ਨਹੀਂ, ਉਹ Chandigarh ਇੰਡਸਟਰੀਅਲ ਏਰੀਆ 'ਚ ਇੱਕ ਫੈਕਟਰੀ 'ਚ ਡਰਾਈਵਰੀ ਕਰ ਰਿਹਾ ਹੁੰਦਾ ਹੈ, ਪਰ ਉੱਥੋਂ ਉਹ ਨੌਕਰੀ ਛੱਡ ਦਿੰਦਾ ਹੈ। ਸੋ ਗੁਰਲੀਨ ਕੌਰ ਪੈਸਿਆਂ ਥਾਣੀ ਵੀ ਉਸ ਦੀ ਕਾਫੀ ਹੈਲਪ ਕਰਦੀ ਹੁੰਦੀ ਹੈ। ਗੱਲ ਇੱਥੋਂ ਤੱਕ ਆ ਜਾਂਦੀ ਹੈ ਕਿ ਗੁਰਲੀਨ ਕੌਰ ਕਹਿ ਦਿੰਦੀ ਹੈ ਕਿ ਜੇ ਮੇਰੇ ਘਰ ਦੇ ਨਹੀਂ ਵੀ ਮੰਨਣਗੇ ਤਾਂ ਵੀ ਆਪਾਂ ਕੋਰਟ ਮੈਰਿਜ ਕਰਾ ਲਵਾਂਗੇ। ਇਨਵੈਸਟੀਗੇਸ਼ਨ 'ਚ ਆ ਵੀ ਸਾਹਮਣੇ ਆਉਂਦਾ ਹੈ ਕਿ ਮਨਿੰਦਰ ਸਿੰਘ ਗੁਰਲੀਨ ਕੌਰ ਨੂੰ ਆਪਣੇ ਘਰਦਿਆਂ ਨਾਲ ਝੂਠ ਬੋਲਣ ਨੂੰ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਤੂੰ ਆਪਣੇ ਘਰਦਿਆਂ ਨੂੰ ਝੂਠ ਕਹਿ ਦੇ ਕਿ ਤੈਨੂੰ ਕੋਈ ਗਵਰਨਮੈਂਟ ਜੌਬ ਦਵਾ ਰਿਹਾ ਹੈ ਤੇ ਉਸ ਨੂੰ ਰਿਸ਼ਵਤ ਦੇਣ ਲਈ ਪੈਸੇ ਚਾਹੀਦੇ ਨੇ।
ਉਹ ਇਦਾਂ ਹੀ ਕਰਦੀ ਹੈ। ਘਰ ਦੇ ਵੀ ਪੈਸੇ ਦੇ ਦਿੰਦੇ ਨੇ ਕਿ ਕੁੜੀ ਦੀ ਜ਼ਿੰਦਗੀ ਦਾ ਸਵਾਲ ਹੈ, ਪਰ ਫਿਰ ਯਾਦ ਕਰ ਲਈਏ ਇੱਕ ਵਾਰ ਕਿ ਰਿਸ਼ਵਤ ਲੈਣਾ ਤੇ ਰਿਸ਼ਵਤ ਦੇਣਾ ਦੋਵੇਂ ਹੀ ਗੁਨਾਹ ਨੇ। ਹੁਣ 27 ਸਤੰਬਰ 2019 ਨੂੰ ਗੁਰਲੀਨ ਕੌਰ ਮਨਿੰਦਰ ਸਿੰਘ ਨੂੰ 6 ਲੱਖ ਰੁਪਏ ਦੇ ਦਿੰਦੀ ਹੈ, ਜਿਸ ਨਾਲ ਉਹ ਅਕਤੂਬਰ 'ਚ ਇੱਕ ਸੈਕੰਡ ਹੈਂਡ ਕਾਰ ਲੈਂਦਾ ਹੈ। ਬਾਕੀ ਇਹਨਾਂ ਨੇ ਇਹ ਵੀ ਸੋਚ ਲਿਆ ਹੁੰਦਾ ਹੈ ਕਿ ਇਹ ਹੁਣ ਵਿਆਹ ਕਰ ਲੈਣਗੇ, ਸੋ ਬਾਕੀ ਦੇ ਪੈਸੇ ਵਿਆਹ ਦੀ ਸ਼ਾਪਿੰਗ ਤੇ ਖਰਚ ਕਰ ਦਿੱਤੇ ਜਾਂਦੇ ਨੇ। ਹੁਣ ਜਦ ਸਾਰਾ ਕੁਝ ਹੀ ਇਸ ਤਰ੍ਹਾਂ ਮਨਿੰਦਰ ਸਿੰਘ ਮੁਤਾਬਕ ਚੱਲ ਰਿਹਾ ਹੁੰਦਾ ਹੈ, ਤਾਂ ਫਿਰ ਅਜਿਹਾ ਕੀ ਹੁੰਦਾ ਹੈ ਕਿ ਉਹ ਉਸਦੇ ਕਹੇ 'ਚ ਰਹਿਣ ਵਾਲੀ ਗੁਰਲੀਨ ਕੌਰ ਨੂੰ ਮਾਰ ਦਿੰਦਾ ਹੈ। ਦਰਅਸਲ ਗੁਰਲੀਨ ਕੌਰ ਨੂੰ ਮੋਹਾਲੀ ਇੱਕ ਪ੍ਰਾਈਵੇਟ ਹਸਪੀਟਲ 'ਚੋਂ ਆਪਣੀ ਜੌਬ ਛੱਡਣੀ ਪੈਂਦੀ ਹੈ, ਕਿਉਂਕਿ ਉਸ ਦਾ ਕੰਟਰੈਕਟ ਰੀਨਿਊ ਨਹੀਂ ਹੁੰਦਾ ਜੌਬ ਦਾ। ਸੋ ਉਹ ਆਪਣੇ ਜੱਦੀ ਪਿੰਡ ਕਾਕੜਾ ਵਾਪਸ ਚਲੀ ਜਾਂਦੀ ਹੈ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਉਹ Sangrur ਤੋਂ ਹੁੰਦੀ ਹੈ। 8 ਦਸੰਬਰ ਨੂੰ ਉਸਦੇ ਭਰਾ ਦਾ ਵਿਆਹ ਹੁੰਦਾ ਹੈ, ਸੋ ਉਹਨੇ ਵੈਸੇ ਵੀ ਜਾਣਾ ਹੀ ਹੁੰਦਾ ਹੈ ਘਰੇ। ਮਨਿੰਦਰ ਅਕੋਰਡਿੰਗ ਇਸੇ ਦੌਰਾਨ ਗੁਰਲੀਨ ਦਾ ਰਵੱਈਆ ਉਸ ਲਈ ਬਦਲਿਆ ਬਦਲਿਆ ਵੀ ਹੁੰਦਾ ਹੈ। ਉਹ ਆਪਣੇ ਤੇ ਮਨਿੰਦਰ ਸਿੰਘ ਦੇ ਵਿਆਹ ਤੇ ਟਾਲ ਮਟੋਲ ਕਰ ਰਹੀ ਹੁੰਦੀ ਹੈ। ਜਦੋਂ ਮਨਿੰਦਰ ਸਿੰਘ ਨੂੰ ਉਸ ਤੇ ਸ਼ੱਕ ਜਾਂਦਾ ਹੈ, ਤਾਂ ਉਹ ਉਸ ਦਾ ਫੇਸਬੁੱਕ ਅਕਾਊਂਟ ਹੈਕ ਕਰ ਲੈਂਦਾ ਹੈ ਤੇ ਉੱਥੇ ਉਹ ਕੁਝ ਚੈਟਸ ਪੜ੍ਹਦਾ ਹੈ ਜੋ ਗੁਰਲੀਨ ਕੌਰ ਤੇ ਇੱਕ ਬੰਦੇ ਕੁਲਵਿੰਦਰ ਸਿੰਘ ਦਰਮਿਆਨ ਹੋਈਆਂ ਹੁੰਦੀਆਂ ਨੇ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਗੁਰਲੀਨ ਹੁਣ ਉਸ ਨਾਲ ਨਹੀਂ, ਕੁਲਵਿੰਦਰ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਹੁਣ ਮਨਿੰਦਰ ਸਿੰਘ ਦੇ ਮਾਈਂਡ 'ਚ ਇੱਕ ਹੀ ਗੱਲ ਹੁੰਦੀ ਹੈ ਕਿ ਮੈਂ ਗੁਰਲੀਨ ਨੂੰ ਕਿਸੇ ਤਰ੍ਹਾਂ Chandigarh ਬੁਲਾਵਾਂ, ਉਹ ਪਿੰਡ ਤੋਂ ਬਸ Chandigarh ਆ ਜਾਏ। ਉਹ ਗੁੱਸੇ ਨਾਲ ਭਰਿਆ ਹੁੰਦਾ ਹੈ ਤੇ ਫਿਰ ਉਹ ਮਨ ਬਣਾ ਲੈਂਦਾ ਹੈ ਕਿ ਗੁਰਲੀਨ ਕੌਰ ਨੂੰ ਉਸਦੇ ਕੀਤੇ ਦੀ ਸਜ਼ਾ ਉਹ ਦੇਵੇਗਾ। ਹੁਣ ਉਹ ਆਪਣੇ ਦਿਮਾਗ 'ਚ ਪਲਾਨ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਸਭ ਤੋਂ ਪਹਿਲਾਂ ਉਹ ਬਣਾਉਂਦਾ ਹੈ ਇੱਕ fake email ID PGI recruitment cell ਦੇ ਨਾਂ ਤੋਂ ਔਰ 24 ਦਸੰਬਰ ਨੂੰ ਇਹ ਈਮੇਲ ਗੁਰਲੀਨ ਕੌਰ ਦੇ ਅਕਾਊਂਟ ਤੇ ਭੇਜਦਾ ਹੈ। ਇਸ ਈਮੇਲ 'ਚ ਲਿਖਿਆ ਹੁੰਦਾ ਹੈ ਕਿ ਤੁਹਾਡੀ PGI Chandigarh 'ਚ ਟ੍ਰੇਨਿੰਗ ਲਈ ਸਿਲੈਕਸ਼ਨ ਹੋ ਗਈ ਹੈ ਤੇ 26 ਦਸੰਬਰ ਤੋਂ ਤੁਹਾਨੂੰ Chandigarh PGI training ਲਈ ਰਿਪੋਰਟ ਕਰਨਾ ਹੋਏਗਾ। ਹੁਣ ਗੁਰਲੀਨ ਵਾਸਤੇ ਤਾਂ ਇਹ ਇੱਕ ਜੈਨੂਇਨ ਮੇਲ ਹੀ ਹੁੰਦੀ ਹੈ। ਸੋ 26 ਦਸੰਬਰ 2019 ਨੂੰ ਗੁਰਲੀਨ ਦਾ ਭਰਾ ਭਾਬੀ ਉਸ ਨੂੰ Sangrur ਤੋਂ Chandigarh ਡ੍ਰੌਪ ਕਰਨ ਆਉਂਦੇ ਨੇ। ਉਸ ਤੋਂ ਬਾਅਦ ਮਨਿੰਦਰ ਸਿੰਘ ਗੁਰਲੀਨ ਕੌਰ ਨੂੰ ਉੱਥੋਂ ਪਿਕ ਕਰਦਾ ਹੈ ਕਿ ਉਸ ਲਈ ਕੋਈ ਕਿਰਾਏ ਦੀ ਅਕੋਮੋਡੇਸ਼ਨ ਲੱਭੀ ਜਾ ਸਕੇ। ਹੁਣ ਇੱਥੇ ਗੁਰਲੀਨ ਨੂੰ ਇਹ ਨਹੀਂ ਪਤਾ ਹੁੰਦਾ ਕਿ ਮਨਿੰਦਰ ਦੇ ਦਿਮਾਗ 'ਚ ਕੀ ਹੈ। ਉਹਨੂੰ ਨਹੀਂ ਪਤਾ ਕਿ ਮਨਿੰਦਰ ਨੇ ਉਸ ਦੀਆਂ ਚੈਟਸ ਪੜ੍ਹੀਆਂ ਨੇ। ਮਨਿੰਦਰ ਵੀ ਪਹਿਲਾਂ ਵਾਂਗ ਨਾਰਮਲ ਹੀ ਬਿਹੇਵ ਕਰਦਾ ਹੈ। ਦਸੰਬਰ 28 2019 ਮਨਿੰਦਰ ਸਿੰਘ ਤੇ ਗੁਰਲੀਨ ਕੌਰ Amritsar ਜਾਂਦੇ ਨੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਵਾਪਸੀ ਤੇ ਉਹ ਜਲੰਧਰ ਦੇ ਇੱਕ ਹੋਟਲ 'ਚ ਰੁਕਦੇ ਨੇ। ਉੱਥੇ ਮਨਿੰਦਰ ਸਿੰਘ ਜਾਣ ਕੇ ਗੁਰਲੀਨ ਕੌਰ ਨਾਲ ਵਿਆਹ ਦੀ ਗੱਲ ਛੇੜਦਾ ਹੈ, ਪਰ ਇਸ ਵਾਰ ਗੁਰਲੀਨ ਇਸ ਟੌਪਿਕ ਤੋਂ ਭੱਜਦੀ ਹੈ ਤੇ ਕਹਿੰਦੀ ਹੈ ਕਿ ਉਸ ਦੇ ਭਰਾਵਾਂ ਨੇ ਉਸ ਦਾ ਰਿਸ਼ਤਾ ਕੁਲਵਿੰਦਰ ਸਿੰਘ ਨਾਲ ਫਿਕਸ ਕਰਤਾ ਹੈ ਤੇ ਉਹ ਆਪਣੇ ਘਰਦਿਆਂ ਦੇ ਅਗੇਂਸਟ ਨਹੀਂ ਜਾ ਸਕਦੀ। ਕੁਲਵਿੰਦਰ ਸਿੰਘ ਗੁਰਲੀਨ ਦੀ ਭਾਬੀ ਦਾ ਭਰਾ ਹੁੰਦਾ ਹੈ। ਉਹ ਕੁਵੈਤ ਜਾ ਰਿਹਾ ਹੁੰਦਾ ਹੈ। ਉਸ ਦਾ ਮੈਸੇਜ ਆਉਂਦਾ ਹੈ ਗੁਰਲੀਨ ਨੂੰ ਕਿ ਜਾਣ ਤੋਂ ਪਹਿਲਾਂ ਇੱਕ ਵਾਰ ਮਿਲ ਲਈਏ।
ਗੁਰਲੀਨ ਕੌਰ ਇਸ ਤੇ ਮਨਿੰਦਰ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਛੇਤੀ Chandigarh ਪਹੁੰਚਾ ਦੇ, ਤੇ ਇਸੇ ਗੱਲ ਨੂੰ ਲੈ ਕੇ ਦੋਵਾਂ 'ਚ ਬਥੇਰਾ ਕਲੇਸ਼ ਹੁੰਦਾ ਹੈ, ਝਗੜਾ ਹੁੰਦਾ ਹੈ। 30 ਦਸੰਬਰ ਨੂੰ Maninder Singh ਇੰਡਸਟਰੀਅਲ ਏਰੀਆ 'ਚ 2 ਦਿਨ ਲਈ ਇੱਕ ਹੋਟਲ ਰੂਮ ਬੁੱਕ ਕਰਦਾ ਹੈ। ਉਹ ਫਿਰ ਗੁਰਲੀਨ ਕੌਰ ਨੂੰ ਆਪਣੇ ਨਾਲ ਹੋਟਲ ਆਉਣ ਲਈ ਮਨਾਉਂਦਾ ਹੈ। ਉੱਥੇ ਫਿਰ ਇੱਕ ਵਾਰ ਮਨਿੰਦਰ ਗੁਰਲੀਨ ਨੂੰ ਵਿਆਹ ਲਈ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਗੁਰਲੀਨ ਕੌਰ ਆਪਣਾ ਮਨ ਬਣਾ ਚੁੱਕੀ ਹੁੰਦੀ ਹੈ ਹੁਣ ਕਿ ਉਹ ਮਨਿੰਦਰ ਨਾਲ ਵਿਆਹ ਨਹੀਂ ਕਰੇਗੀ। ਉਹ ਗੁੱਸੇ 'ਚ ਹੋਟਲ ਰੂਮ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਮਨਿੰਦਰ ਉਹਨੂੰ ਜ਼ਬਰਦਸਤੀ ਰੋਕਦਾ ਹੈ, ਉਹਨੂੰ ਖਿੱਚਦਾ ਹੈ ਤੇ ਬੈੱਡ ਤੇ ਸੁੱਟ ਦਿੰਦਾ ਹੈ। ਪਹਿਲਾਂ ਤਾਂ ਉਹ ਹੱਥਾਂ ਨਾਲ ਹੀ ਉਸ ਦਾ ਗਲਾ ਘੋਟਦਾ ਹੈ ਤੇ ਫਿਰ ਆਪਣੇ ਬੈਗ 'ਚੋਂ ਇੱਕ ਚਾਕੂ ਕੱਢਦਾ ਹੈ ਤੇ ਉਸ ਦਾ ਗਲ ਕੱਟ ਦਿੰਦਾ ਹੈ। ਫਿਰ ਉਸ ਦੀ ਬਾਡੀ ਨੂੰ ਰਜਾਈ 'ਚ ਰੈਪ ਕਰਦਾ ਹੈ ਤੇ ਉੱਥੇ ਹੀ ਰਹਿਣ ਦਿੰਦਾ ਹੈ ਤੇ ਆਪ ਉਹ ਹੋਟਲ 'ਚੋਂ ਚਲਾ ਜਾਂਦਾ ਹੈ। ਇਸ ਵਕਤ ਤੇ ਇਸ ਕੋਲ 30,000 ਰੁਪਏ ਕੈਸ਼ ਹੁੰਦੇ ਨੇ। ਹੋਟਲ ਤੋਂ ਨਿਕਲਣ ਤੋਂ ਬਾਅਦ ਇਹ ਆਪਣੀ i20 ਤੇ ਜ਼ੀਰਕਪੁਰ ਡੇਰਾਬੱਸੀ ਹਾਈਵੇ ਤੇ ਬਰਗਰ ਕਿੰਗ ਜਾਂਦਾ ਹੈ। ਉੱਥੋਂ Burger ਖਾਂਦਾ ਹੈ, ਢਿੱਡ ਭਰ ਜਾਂਦਾ ਹੈ ਤਾਂ ਗੱਡੀ ਸੈਕਟਰ 69 ਨੂੰ ਪਾ ਲੈਂਦਾ ਹੈ ਤੇ ਉਸੇ ਪ੍ਰਾਈਵੇਟ ਹਸਪੀਟਲ ਦੀ ਪਾਰਕਿੰਗ 'ਚ ਗੱਡੀ ਲਾ ਲੈਂਦਾ ਹੈ ਜਿੱਥੇ ਗੁਰਲੀਨ ਕੌਰ ਕੰਮ ਕਰਦੀ ਹੁੰਦੀ ਸੀ। ਇਹ ਸੋਚਦਾ ਹੈ ਕਿ ਰਾਤ ਪਾਰਕਿੰਗ 'ਚ ਹੀ ਗੁਜ਼ਾਰ ਲੈਣਾ ਹਾਂ, ਪਰ ਕੁਝ ਵਕਤ ਬਾਅਦ ਉਹਨੂੰ ਇਹ ਸੇਫ ਨਹੀਂ ਲੱਗਦਾ, ਸੋ ਉਹ ਹੁਣ ਗੱਡੀ ਪੀਜੀਆਈ ਕੈਂਪਸ 'ਚ ਪਾਰਕ ਕਰ ਦਿੰਦਾ ਹੈ। ਪਰ ਉੱਥੇ ਵੀ ਇਹ ਰੈਸਟਲੈਸ ਜਿਹਾ ਫੀਲ ਕਰਦਾ ਹੈ। ਫਿਰ ਇਹ ਗੱਡੀ ਡਰਾਈਵ ਕਰਕੇ ਸੈਕਟਰ 35 ਜਾਂਦਾ ਹੈ ਤੇ ਉੱਥੇ ਪਾਰਕਿੰਗ 'ਚ ਰਾਤ ਗੁਜ਼ਾਰਦਾ ਹੈ। 31 ਦਸੰਬਰ ਆ ਜਾਂਦੀ ਹੈ। ਇਹ 35 ਸੈਕਟਰ ਦੀ ਪਾਰਕਿੰਗ ਚੋਂ ਨਿਕਲਦਾ ਹੈ ਤੇ ਸਰਹਿੰਦ ਨੂੰ ਡਰਾਈਵ ਕਰਦਾ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਮੱਥਾ ਟੇਕ ਕੇ ਇਹ ਗੁਰਦੁਆਰਾ ਸਾਹਿਬ ਦੇ ਸਰੋਵਰ 'ਚ ਹੀ ਆਪਣੇ ਤੇ ਗੁਰਲੀਨ ਕੌਰ ਦੇ ਫੋਨ ਸੁੱਟ ਦਿੰਦਾ ਹੈ। ਸਰਹਿੰਦ ਇੱਕ ਰਾਤ ਰਹਿਣ ਤੋਂ ਬਾਅਦ ਉਹ patiala ਜਾਂਦਾ ਹੈ ਤੇ ਆਪਣੀ ਕਾਰ ਨੂੰ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਾਰਕ ਕਰ ਦਿੰਦਾ ਹੈ ਤੇ ਫਿਰ ਬੱਸ ਥਾਣੀ ਆਪ ਲੁਧਿਆਣੇ ਚਲਾ ਜਾਂਦਾ ਹੈ। ਹੋਟਲ ਦੇ ਕਮਰੇ ਦੀਆਂ ਚਾਬੀਆਂ ਤੇ ਉਹ ਕਤਲ ਵਾਲਾ ਚਾਕੂ ਕਿਸੇ ਕੱਪੜੇ 'ਚ ਲਪੇਟ ਕੇ ਇਹ ਚੱਲਦੀ ਬੱਸ 'ਚੋਂ ਸੁੱਟ ਦਿੰਦਾ ਹੈ। ਮਨਿੰਦਰ ਦਾ ਵਾਰ-ਵਾਰ ਕਦੀ ਇੱਥੇ ਜਾਣਾ, ਕਦੀ ਉੱਥੇ ਜਾਣਾ ਇਹ ਦਰਸਾਉਂਦਾ ਹੈ ਕਿ ਸ਼ਾਇਦ ਉਸ ਅੰਦਰ ਰੈਸਟਲੈਸਨੈਸ ਬਹੁਤ ਜ਼ਿਆਦਾ ਹੁੰਦੀ ਹੈ। ਉਹ ਘਬਰਾ ਵੀ ਰਿਹਾ ਹੁੰਦਾ ਹੈ, ਸ਼ਾਇਦ ਦੁਖੀ ਵੀ ਹੁੰਦਾ ਹੈ, ਪਜ਼ਲਡ ਵੀ ਹੁੰਦਾ ਹੈ ਤੇ ਐਂਗਜ਼ਾਇਟੀ 'ਚ ਇੱਧਰ ਤੋਂ ਉੱਧਰ ਜਾ ਰਿਹਾ ਹੁੰਦਾ ਹੈ। ਜਿਵੇਂ ਇਨਸਾਨ ਬਚਣ ਦਾ ਕੋਈ ਰਾਹ ਤਾਂ ਲੱਭ ਰਿਹਾ ਹੋਵੇ, ਪਰ ਉਹਨੂੰ ਅੰਦਰੋਂ ਪਤਾ ਹੋਵੇ ਕਿ ਉਹ ਹੁਣ ਨਹੀਂ ਬਚ ਸਕਦਾ। Maninder Singh 2 ਦਿਨ ਲਈ Sangrur 'ਚ ਮੌਜੂਦ ਇੱਕ ਧਰਮਸ਼ਾਲਾ 'ਚ ਵੀ ਰਹਿੰਦਾ ਹੈ। ਲਗਭਗ 2 ਹਫ਼ਤੇ ਹੋ ਗਏ ਹੁੰਦੇ ਨੇ ਇਸ ਨੂੰ ਇੱਧਰ ਉੱਧਰ ਭਟਕਦਿਆਂ। ਉਸ ਕੋਲ ਪੈਸੇ ਵੀ ਖਤਮ ਹੋ ਗਏ ਹੁੰਦੇ ਆ। ਉਹ ਫਿਰ ਬੱਸ ਲੈਂਦਾ ਹੈ ਜ਼ੀਰਕਪੁਰ ਦੀ ਤੇ ਫਿਰ ਬਲਟਾਣਾ ਪਹੁੰਚਦਾ ਹੈ। ਉੱਥੋਂ ਆਟੋ ਲੈ ਕੇ ਉਹ ਰਾਮ ਦਰਬਾਰ ਜਾਂਦਾ ਹੈ ਤੇ ਫਿਰ ਉੱਥੋਂ ਪੈਦਲ ਜਾਂਦਾ ਹੈ ਉਸ Punjabi ਨਿਊਜ਼ ਚੈਨਲ ਨੂੰ, ਜੋ ਕਿ ਇੰਡਸਟਰੀ ਏਰੀਆ ਫੇਜ਼ 2 'ਚ ਹੈ। ਉੱਥੇ ਕਿਸ ਤਰ੍ਹਾਂ ਉਹਨੇ ਐਂਟਰੀ ਕੀਤੀ ਹੋਊ ਤੇ ਕਿਵੇਂ ਨਿਊਜ਼ ਸਟਾਫ ਨੂੰ ਕਨਵਿੰਸ ਕੀਤਾ ਹੋਊ ਆਪਣੇ ਇੰਟਰਵਿਊ ਲਈ, ਇਸ ਦਾ ਜ਼ਿਕਰ ਤਾਂ ਨਹੀਂ ਆਉਂਦਾ, ਪਰ ਹਾਂ, ਇਹ ਲਾਈਵ ਬੈਠਾ ਖੁਦ ਦਾ ਗੁਨਾਹ ਕਬੂਲ ਕਰਦਾ ਹੈ ਤੇ ਗਲਤੀ ਵੀ ਮੰਨਦਾ ਹੈ।
ਇੰਨੇ ਨੂੰ ਪੁਲਿਸ ਆ ਜਾਂਦੀ ਹੈ, ਇਸ ਨੂੰ ਚਲਦੇ ਇੰਟਰਵਿਊ ਚੋਂ ਦਬੋਚ ਲੈਂਦੀ ਹੈ। ਗ੍ਰਿਫਤਾਰ ਹੋਣ ਵੇਲੇ Maninder Singh ਦੀ ਜੇਬ 'ਚ ਬਸ 500 ਰੁਪਏ ਹੁੰਦੇ ਨੇ। ਪੁਲਿਸ ਮੁਤਾਬਕ ਮਨਿੰਦਰ ਕੋਲ ਘੱਟੋ ਘੱਟ 10 ਕ੍ਰੈਡਿਟ ਕਾਰਡ ਸਨ, ਜਿਸ ਨਾਲ ਉਹ ਆਪਣੀਆਂ ਹੋਟਲ ਬੁਕਿੰਗਸ ਕਰਦਾ ਹੁੰਦਾ ਸੀ ਤੇ ਸ਼ਾਪਿੰਗ ਵੀ। ਉਹਨੇ ਬੈਂਕ ਤੋਂ 2,32,000 ਦਾ ਲੋਨ ਵੀ ਲਿਆ ਹੁੰਦਾ ਹੈ ਆਪਣੇ ਕ੍ਰੈਡਿਟ ਕਾਰਡਸ ਬਿੱਲ ਕਲੀਅਰ ਕਰਨ ਨੂੰ। ਇਸੇ ਕਰਕੇ ਹੀ ਕਹਿੰਦੇ 2 ਹਫ਼ਤਿਆਂ ਬਾਅਦ ਇਹ ਵਾਪਸ ਆ ਗਿਆ ਹੁੰਦਾ ਹੈ, ਕਿਉਂਕਿ ਇਸ ਕੋਲ ਨਾ ਤਾਂ ਆਪਣੀ ਅਗਲੀ ਸਰਵਾਈਵਲ ਲਈ ਪੈਸੇ ਹੁੰਦੇ ਆ ਤੇ ਨਾ ਹੀ ਵਕੀਲ ਕਰਨ ਦੇ। ਇਹ ਵੀ ਸਾਹਮਣੇ ਆਉਂਦਾ ਹੈ ਕਿ 31 ਸਾਲਾ Maninder Singh ਨੇ 27 ਸਾਲਾ ਗੁਰਲੀਨ ਕੌਰ ਨੂੰ ਮਾਰਨ ਲਈ ਚਾਕੂ Chandigarh ਦੇ ਹੀ ਮਸ਼ਹੂਰ ਮਾਲ ਇਲਾਂਟੇ ਮਾਲ ਦੇ ਬਿਗ ਬਾਜ਼ਾਰ ਤੋਂ ਲਿਆ ਹੁੰਦਾ ਹੈ ਤੇ ਚਾਕੂ ਵਾਰਦਾਤ ਦੇ ਕਈ ਦਿਨ ਪਹਿਲਾਂ ਤੋਂ ਇਹ ਲੈ ਲੈਂਦਾ ਹੈ, ਯਾਨੀ ਕਿ ਇਹ ਪਲਾਨ ਇੱਕ ਪ੍ਰੀ ਪਲਾਨ ਹੁੰਦਾ ਹੈ। ਇਸ 'ਚ ਜਲਦਬਾਜ਼ੀ ਵਾਲੀ ਕੋਈ ਗੱਲ ਨਹੀਂ ਹੁੰਦੀ। ਉਹ ਵਾਰ-ਵਾਰ ਇੱਕ ਗੱਲ ਕਹਿੰਦਾ ਹੈ ਕਿ ਮੇਰੀ ਫੈਮਿਲੀ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ, ਉਹਨਾਂ ਦਾ ਇਸ 'ਚ ਕੋਈ ਦੋਸ਼ ਨਹੀਂ। ਪੁਲਿਸ ਕੁਐਸਚਨਿੰਗ ਵਿੱਚ Maninder Singh ਇੱਕ ਹੋਰ ਗੁਨਾਹ ਕਬੂਲ ਕਰਦਾ ਹੈ ਕਿ ਉਹਨੇ 2010 'ਚ ਕਰਨਾਲ 'ਚ ਵੀ ਇੱਕ ਕੁੜੀ ਨੂੰ ਮਾਰਿਆ ਸੀ, ਜੋ ਇਸ ਦੀ ਗਰਲਫ੍ਰੈਂਡ ਸੀ। ਅਕਤੂਬਰ 6, 2021 ਨੂੰ Chandigarh ਡਿਸਟ੍ਰਿਕਟ ਕੋਰਟ Maninder Singh ਤੇ ਫਾਰਮਲੀ ਚਾਰਜੇਸ ਫਰੇਮ ਕਰਦੀ ਹੈ ਅੰਡਰ ਸੈਕਸ਼ਨ 302, 303, 420, 468, 471 ਦੇ। IPC ਦੀ ਧਾਰਾ 303 ਕਹਿੰਦੀ ਹੈ ਕਿ ਜਦੋਂ ਉਮਰ ਕੈਦ ਦੀ ਸਜ਼ਾ ਪ੍ਰਾਪਤ ਕਤਲ ਦਾ ਦੋਸ਼ੀ ਦੂਜਾ ਕਤਲ ਕਰਦਾ ਹੈ ਤਾਂ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਮਨਿੰਦਰ ਇਸ ਸਮੇਂ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਕਰਨਾਲ ਅਦਾਲਤ ਦੇ ਫੈਸਲੇ ਵਿਰੁੱਧ ਸਮੀਖਿਆ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਜ਼ਮਾਨਤ ਤੇ ਬਾਹਰ ਹੁੰਦਾ ਹੈ। 27 ਸਾਲਾ ਗੁਰਲੀਨ ਕੌਰ ਨੂੰ ਮਾਰਨ ਤੋਂ ਪਹਿਲਾਂ ਮਨਿੰਦਰ ਨੇ 2010 ਵਿੱਚ ਕਰਨਾਲ ਵਿੱਚ ਇੱਕ ਹੋਰ ਕੁੜੀ ਦਾ ਕਤਲ ਕਰ ਦਿੱਤਾ ਸੀ, ਜਿਸ ਨਾਲ ਉਹ ਰਿਲੇਸ਼ਨ 'ਚ ਸੀ ਅਤੇ ਉਸ ਨੂੰ 2012 ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਜਾਂਚ ਅਧਿਕਾਰੀ ਸਬ ਇੰਸਪੈਕਟਰ ਸਰਿਤਾ ਰਾਏ ਨੇ ਚਾਰਜ ਸ਼ੀਟ ਵਿੱਚ ਦੱਸਿਆ ਸੀ ਕਿ ਸਰਬਜੀਤ ਦਾ ਗਲਾ ਕੱਟ ਕੇ ਇੱਕ ਹੋਟਲ ਦੇ ਕਮਰੇ ਵਿੱਚ ਕਤਲ ਕਿਵੇਂ ਕੀਤਾ ਗਿਆ ਸੀ। ਅੱਗੇ ਪਬਲਿਕ ਰਿਕਾਰਡਸ 'ਚ ਇਸ ਬਾਰੇ ਜਾਣਕਾਰੀ ਨਹੀਂ ਮਿਲਦੀ, ਪਰ ਇਹ ਕੇਸ ਅਜੇ ਔਨਗੋਇੰਗ ਹੈ, ਸ਼ਾਇਦ ਇਨਫੋਰਮੇਸ਼ਨ ਮਿਲਣ ਤੇ ਤੁਹਾਡੇ ਤੱਕ ਲੈ ਕੇ ਆਊਂ। ਪਰ ਇੱਕ ਗੱਲ ਤਾਂ ਬੇਹੱਦ ਪੱਕੀ ਹੈ ਕਿ ਅਪਰਾਧੀ ਗ੍ਰਿਫਤ 'ਚ ਹੈ, ਖੁੱਲ੍ਹਾ ਨਹੀਂ ਘੁੰਮ ਰਿਹਾ। ਇੱਕ ਰਿਸ਼ਤੇ ਨੂੰ ਕਿੰਨਾ ਕੁ ਜ਼ਿਆਦਾ ਗੁੰਝਲਦਾਰ ਬਣਾ ਦਿੰਦੇ ਆ ਨਾ ਆਪਾਂ। ਗੁਰਲੀਨ ਕੌਰ ਦਾ ਅੱਜ ਵੀ ਮੈਂ ਨਾਮ ਬਦਲ ਦਿੱਤਾ ਹੈ ਕਿ ਠੇਸ ਨਾ ਪਹੁੰਚੇ, ਪਰ ਇਹੀ ਠੇਸ ਤਾਂ Maninder Singh ਦੇ ਮਾਪਿਆਂ ਨੂੰ ਵੀ ਪਹੁੰਚਦੀ ਹੋਣੀ ਨਾ, ਉਨੀ ਹੀ ਪਹੁੰਚਦੀ ਹੋਣੀ। ਕਿਉਂ ਕਰ ਗਿਆ ਅਜਿਹਾ ਉਸ ਕੁੜੀ ਨਾਲ ਇਹ? ਪਿਆਰ 'ਚ ਸਬਕ, ਨਾਕਾਮੀਆਂ ਕਿਹੜੀਆਂ ਨਵੀਆਂ ਨੇ? ਇਦਾਂ ਤਾਂ ਸਭ ਬਰਬਾਦ ਹੋ ਜੂ। ਇਸ ਕੇਸ 'ਚ ਤਾਂ ਦੇਖੋ ਹੋ ਹੀ ਗਿਆ। ਇਹ ਉਸ ਕੁੜੀ ਤੋਂ ਪੈਸੇ ਤੱਕ ਲੈਂਦਾ ਰਿਹਾ, ਉਹ ਦਿੰਦੀ ਵੀ ਰਹੀ। ਜਦੋਂ ਉਹ ਰਿਸ਼ਤੇ ਤੋਂ ਬਾਹਰ ਨਿਕਲਣਾ ਹੀ ਚਾਹੁੰਦੀ ਸੀ ਤਾਂ ਆਪਾਂ ਕਿਸੇ ਦੀ ਜ਼ਿੰਦਗੀ ਕਿੱਦਾਂ ਕਿੱਦਾਂ ਬੰਨ੍ਹ ਸਕਦੇ ਹਾਂ? ਜ਼ਿਹਨੀ ਤੌਰ ਤੇ ਤੇ ਇੱਥੇ ਸਹੀ ਗਲਤ ਤੇ ਜੰਗ ਛਿੜ ਸਕਦੀ ਹੈ, ਪਰ ਕਾਨੂੰਨੀ ਤੌਰ ਤੇ ਤੇ ਇਨਸਾਨੀ ਪੱਖੋਂ ਵੀ ਮਨਿੰਦਰ ਨੇ ਬਹੁਤ ਬਹੁਤ ਗਲਤ ਕੀਤਾ, ਜਿਸ ਦੀ ਸਜ਼ਾ ਹੁਣ ਭੁਗਤਣੀ ਪਊਗੀ। ਵਾਹਿਗੁਰੂ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼।